ਠੀਕ ਹੈ।
ਮੈਂ ਸਮਝਦਾ ਕਿ ਇੱਕ ਤਾਂ ਸਭ ਤੋਂ ਪਹਿਲਾਂ ਹਰ ਜਾਗਰੂਕ ਨਾਗਰਿਕ ਦਾ ਫਰਜ਼ ਹੈ ਕਿ ਉਹ ਬਾਬਾ ਸਾਹਿਬ ਅੰਬੇਦਕਰ ਦੇ ਦਿੱਤੇ ਹੋਏ ਹੱਕ ਦਾ ਉਹ ਇਸਤੇਮਾਲ ਕਰਨ ਔਰ ਵੋਟ ਪਾਉਣ ਜ਼ਰੂਰ ਜਾਣ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ,
ਉਹ ਥੱਲੇ ਕਰ ਲੈ ਇਹਨੂੰ, ਅੱਜ ਤੱਕ ਦਾ ਇਹ।
ਉੱਥੇ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ ਦੋ ਸਾਲ ਦੇ ਕੰਮਾਂ ਦੇ ਉੱਪਰ ਪੰਜਾਬ ਦੇ ਲੋਕ ਮੋਹਰ ਲਾਉਣ ਜਾ ਰਹੇ ਨੇ, ਇੱਕ ਬਹੁਤ ਵੱਡਾ ਮੈਂਡੇਟ, ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਮਿਲਣ ਜਾ ਰਿਹਾ। ਔਰ ਖਾਸ ਤੌਰ ਤੇ ਸੰਗਰੂਰ ਲੋਕ ਸਭਾ ਦੀ ਗੱਲ ਕਰੀਏ, ਸੁਨਾਮ ਹਲਕੇ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਜਿਹੋ ਜਿਹਾ ਸੁਨਾਮ ਔਰ ਸੰਗਰੂਰ ਦੇ ਸੁਨਾਮ ਔਰ ਸੰਗਰੂਰ ਦੇ ਵੋਟਰ ਭਰਾਵਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ, ਫਿਰ ਉੱਨੀ ਦੇ ਵਿੱਚ ਮਾਨ ਸਾਹਿਬ ਨੂੰ ਔਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜਿਹੋ ਜਿਹਾ ਫਤਵਾ ਨੌ ਦੇ ਨੌ ਅਸੈਂਬਲੀ ਹਲਕੇ ਦਿੱਤਾ ਸੀ, ਉਹੋ ਜਿਹਾ ਹੀ ਰੁਝਾਨ ਔਰ ਫਤਵਾ ਜਿਹੜਾ ਉਹ ਇਸ ਵਾਰ ਵੀ ਹੋਣ ਜਾ ਰਿਹਾ।
ਉਹਨਾਂ ਦੇ ਫੇਸ ਅੱਗੇ ਆਈ ਯਾਰ।
ਵੋਟਰਾਂ ਨੂੰ ਕੀ ਅਪੀਲ ਕਰੋਗੇ ਜੀ, ਸ਼ਾਂਤੀ ਬਣਾਏ ਰੱਖਣ?
ਬਿਲਕੁਲ ਜੀ, ਬਿਲਕੁਲ। ਸਭ ਤੋਂ ਇੰਪੋਰਟੈਂਟ ਸ਼ਾਂਤੀ ਦੇ ਨਾਲ VOTING ਕਰਨਾ ਹੈ, ਪਰ ਜਿਹੜੀ ਜੋ ਸਮਾਜਿਕ ਸਾਂਝਾਂ ਨੇ ਆਪਣੀਆਂ, ਉਹਨਾਂ ਨੂੰ ਮਜ਼ਬੂਤ ਰੱਖਣਾ ਹੈ। ਬੜੇ ਪੀਸਫੁਲ ਸ਼ਾਂਤਮਈ ਤਰੀਕੇ ਦੇ ਨਾਲ VOTING ਕਰਨ। ਮਤਦਾਨ ਦਾ ਮਤਲਬ ਹੁੰਦਾ ਜੋ ਜੋ ਤੁਹਾਡੇ ਮਨ ਦੇ ਵਿੱਚ ਹੈ, ਤੁਸੀਂ ਉਹ ਅੰਦਰ ਜਾ ਕੇ ਚੁੱਪ ਕਰਕੇ ਪਾ ਕੇ, ਕਿਸੇ ਨਾਲ ਕੋਈ ਲੜਨ ਦੀ ਭਿੜਨ ਦੀ ਲੋੜ ਨਹੀਂ। ਆਪਾਂ ਸਮਾਜਿਕ ਤੰਦਾਂ ਨੇ ਜਿਹੜੀਆਂ, ਉਹਨਾਂ ਨੂੰ ਤਾਰ-ਤਾਰ ਨਹੀਂ ਹੋਣ ਦੇਣਾ। ਸਾਰਿਆਂ ਨੂੰ ਅਪੀਲ ਹੈ ਮੇਰੀ, ਸਾਰੇ ਵਰਕਰਾਂ ਨੂੰ, ਲੋਕਾਂ ਨੂੰ, ਵੋਟਰਾਂ ਨੂੰ ਕਿ ਬੜੇ ਪਿਆਰ ਦੇ ਨਾਲ VOTING ਦਾ ਇਸਤੇਮਾਲ ਜਿਹੜਾ ਉਹ ਕਰੋ।
ਕਿਹੜੇ ਰਾਸ਼ਟਰੀ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਲੱਗਦਾ ਇਸ ਵਾਰ ਜਿਹੜੀ VOTING ਹੋਈ ਹੈ ਪੰਜਾਬ ਦੇ ਵਿੱਚ?
ਨਹੀਂ, ਦੇਖੋ, ਰਾਸ਼ਟਰੀ ਮੁੱਦੇ ਤਾਂ ਜਿਹੜੇ ਜਿਸ ਤਰੀਕੇ ਦੇ ਨਾਲ ਸਭ ਤੋਂ ਵੱਡਾ ਰਾਸ਼ਟਰ ਇਹ ਇਹ ਅਧਿਕਾਰ ਕਿਹਨੇ ਦਿੱਤਾ? ਕਨਸਟੀਟਿਊਸ਼ਨ ਨੇ, ਸੰਵਿਧਾਨ ਨੇ। ਤੇ ਸੰਵਿਧਾਨ ਹੀ ਅੱਜ ਖਤਰੇ ਦੇ ਵਿੱਚ ਪਾਇਆ ਪਿਆ, ਨੰਬਰ ਇੱਕ। ਜੇ ਸੰਵਿਧਾਨ ਹੀ ਨਾ ਰਿਹਾ ਤੇ ਦੇਸ਼ ਕਿੱਥੋਂ ਰਹੂਗਾ? ਜੇ ਦੇਸ਼ ਹੀ ਨਾ ਰਿਹਾ ਤੇ ਫਿਰ ਆਪਾਂ ਲੋਕ ਤਾਂ ਉਹੀ ਜੋ ਅੰਗਰੇਜ਼ਾਂ ਦੇ ਸਮੇਂ ਸੀਗਾ, ਉਹੀ ਕੁਝ ਫੇਰ ਹੋ ਜਾਣਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਤਾਂ ਹੈ ਨੈਸ਼ਨਲ, ਸਿਰਫ ਮੇਨ ਸਭ ਤੋਂ ਵੱਡਾ ਇਹੀ ਇੱਕ ਇਸ਼ੂ ਹੈ ਕਿ ਡੈਮੋਕ੍ਰੇਸੀ ਨੂੰ ਬਣਾਉਣਾ, ਕਨਸਟੀਟਿਊਸ਼ਨ ਨੂੰ ਬਚਾਉਣਾ, ਲੋਕਤੰਤਰ ਨੂੰ ਬਚਾਉਣਾ। ਦੂਜਾ ਜੋ ਪੰਜਾਬ ਦੇ ਮੁੱਦੇ ਨੇ, ਅੱਜ ਦੋ ਸਾਲਾਂ ਦੇ ਵਿੱਚ ਜਿਹੋ ਜਿਹੇ ਕੰਮ ਭਗਵੰਤ ਮਾਨ ਸਰਕਾਰ ਨੇ ਕੀਤੇ ਨੇ, ਉਹਨਾਂ ਦੇ ਉੱਪਰ ਫਤਵਾ ਜਿਹੜਾ ਉਹ ਅਸੀਂ ਲੋਕਾਂ ਨੂੰ। ਤੁਸੀਂ ਜਿੰਨੀਆਂ ਵੀ ਮੇਰੀਆਂ ਰੈਲੀ ਸਪੀਚਾਂ ਸੁਣੇ, ਮੈਂ ਇੱਕੋ ਹੀ ਗੱਲ ਕਹੀ ਹੈ ਕਿ ਭਾਈ ਕੰਮ ਪਿਆਰ ਹੋਣਾ ਚਾਹੀਦਾ, ਚੰਮ ਨਹੀਂ ਪਿਆਰ ਹੋਣਾ ਚਾਹੀਦਾ। ਮੈਂ ਅੱਜ ਵੀ VOTING ਹੋ ਰਹੀ ਹੈ, ਗੱਲ ਕਰ ਨਹੀਂ ਸਕਦੇ, ਪਰ ਫਿਰ ਵੀ ਮੈਂ ਬੜੇ ਬੜੇ ਹੌਸਲੇ ਨਾਲ, ਬੜੇ ਵਿਸ਼ਵਾਸ ਨਾਲ ਮੈਂ ਕਹਿ ਸਕਦਾ ਕਿ ਅੱਜ ਵੀ ਪੰਜਾਬ ਦੇ ਲੋਕ ਕੰਮਾਂ ਦੀ ਜਦੋਂ ਗੱਲ ਕਰਨਗੇ, ਕੰਮਾਂ ਦਾ ਮੁਕਾਬਲਾ ਇਹਨਾਂ ਦੋ ਸਾਲ ਦੇ ਕੰਮਾਂ ਦਾ ਪਿਛਲੇ ਸੱਤਰ ਸਾਲ ਦੇ ਨਾਲ ਮੁਕਾਬਲਾ ਕਰਨਗੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਆਉਣਗੀਆਂ। ਬਾਕੀ ਕਿਹੜੇ ਹਲਕੇ ਦੇ ਲੋਕ ਕਿੰਨੇ ਕੰਮਾਂ ਦੀ ਕਦਰ ਪਾਉਂਦੇ ਨੇ, ਕਿੰਨੀ ਨਹੀਂ ਪਾਉਂਦੇ, ਘੱਟ ਪਾਉਂਦੇ ਨੇ, ਵੱਧ ਪਾਉਂਦੇ ਨੇ, ਜਾਂ ਕੋਈ ਹੋਰ ਮੁੱਦੇ ਉਹਨਾਂ ਦੇ ਕਿਸੇ ਹੋਰ ਚੀਜ਼ ਉੱਪਰ ਭਾਰੂ ਰਹਿ ਜਾਂਦੇ ਨੇ, ਇਹ ਤਾਂ ਇਹ ਤਾਂ ਹੁਣ ਥੋੜੇ ਜਿਹੇ ਘੰਟੇ ਰਹਿ ਗਏ, ਚਾਰ ਤਰੀਕ ਨੂੰ ਪਤਾ ਹੀ ਲੱਗ ਜਾਣਾ ਤੁਹਾਨੂੰ ਸਾਰਿਆਂ ਨੂੰ।
ਜ਼ਰੂਰ ਮਿਲੂਗਾ ਜੀ, ਫਤਵਾ ਵੀ ਜ਼ਰੂਰ ਮਿਲੂਗਾ, ਪਰ ਮੈਂ ਤਾਂ ਇਹੀ ਕਹੂੰਗੀ, ਪਰਮਾਤਮਾ ਨੇ ਇਨਸਾਨ ਨੂੰ ਮਤ ਦੇ ਕੇ ਭੇਜਿਆ, ਆਪਣਾ ਆਪਣਾ ਮਤ ਸਭ ਨੂੰ ਵਰਤਣਾ ਚਾਹੀਦਾ ਔਰ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ।